ਵੀਰੋ, ਮੈਂ ਸੋਢੀ ਤਾਰਕ ਮਹਿਤਾ ਤੇ ਵੀਰੋ ਆ BHAI AMRITPAL SINGH ਦੇ ਖਿਲਾਫ ਇੱਕ ਸੇਮ ਨਾਂ ਦਾ ਨੌਜਵਾਨ, ਸੇਮ ਗੈਟਅਪ ਆ, ਸੇਮ ਮਹਾਂਦਰਾ ਆ ਤੇ ਸਭ ਕੁਝ ਵੀਰੋ ਸੇਮ ਉਹਦੇ ਵਰਗਾ ਹੀ ਆ। ਤੇ ਇਹ ਖਡੂਰ ਸਾਹਿਬ ਤੋਂ ਇਹਨੇ ਆਪਣਾ ਇਲੈਕਸ਼ਨ ਪੇਪਰ ਭਰਿਆ ਆ। ਤੇ ਇਹ ਇਹ ਜ਼ਰੂਰ ਸਰਕਾਰ ਦੀ ਚਾਲ ਹੋ ਸਕਦੀ ਆ ਕਿ ਸੇਮ ਉਹੋ ਜਿਹਾ ਬੰਦਾ ਲੱਭੋ, ਉਹੋ ਹੀ ਨਾਂ ਹੋਵੇ, ਉਹੋ ਹੀ ਇਲਾਕਾ ਹੋਵੇ, ਉਹੋ ਜਿਹਾ ਹੀ ਚਿਹਰਾ ਹੋਵੇ, ਉਹ ਗੁਰਸਿੱਖ ਹੋਵੇ ਉਹ ਵੀ, ਤੇ ਉਹਨੂੰ ਸਾਹਮਣੇ ਖੜਾ ਕੀਤਾ ਜਾਵੇ, ਜਿਸ ਨਾਲ ਲੋਕਾਂ ਨੂੰ ਭੁਲੇਖਾ ਪੈ ਸਕੇ, ਭੁਲੇਖਾ ਪੈ ਸਕੇ ਲੋਕਾਂ ਨੂੰ, ਲੋਕਾਂ ਨੂੰ ਇੱਕ ਬਹੁਤ ਵੱਡੀ ਕਨਫਿਊਜ਼ਨ ਹੋ ਸਕੇ, ਬਹੁਤ ਵੱਡੀ ਗਲਤਫਹਿਮੀ ਹੋ ਸਕੇ ਤੇ ਭਾਈ ਸਾਹਿਬ ਨੂੰ ਜਿਹੜੀਆਂ ਵੋਟਾਂ ਪੈਣੀਆਂ ਆ ਉਹ ਵੋਟਾਂ ਵੰਡੀਆਂ ਜਾ ਸਕਣ। ਵੀਰੋ, ਗੇਮਾਂ ਸਮਝੋ, ਗੇਮਾਂ ਸਮਝੋ ਵੀਰੋ, ਸਰਕਾਰੀ ਗੇਮਾਂ ਸਮਝੋ। ਸੋ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਜਦੋਂ ਵੀ ਵੋਟ ਪਾਉਣੀ ਆ, ਐ ਚੰਗੀ ਤਰ੍ਹਾਂ ਚੈੱਕ ਕਰਕੇ ਪਾਉਣੀ ਆ ਕਿ ਤੁਹਾਡੀ ਵੋਟ ਜਾ ਕਿਹਨੂੰ ਰਹੀ ਆ। ਸਿੰਘ ਸਾਹਿਬ BHAI AMRITPAL SINGH ਨੂੰ ਜਾ ਰਹੀ ਆ ਤੁਹਾਡੀ ਵੋਟ, ਜਾਂ ਫਿਰ ਜੋ ਦੂਸਰਾ ਨੌਜਵਾਨ ਖੜਾ ਹੋਇਆ ਉਹਨੂੰ ਤੁਹਾਡੀ ਵੋਟ ਜਾ ਰਹੀ ਆ। ਇਹ ਵੀਰੋ ਇੱਕਦਮ ਚੈੱਕ ਕਰਕੇ ਪਾਉਣੀ ਆ ਵੋਟ, ਇੱਕਦਮ ਚੈੱਕ ਕਰਕੇ, ਕਿਉਂਕਿ ਵੀਰੋ BHAI AMRITPAL SINGH ਦੀ ਚੜ੍ਹਤ ਨਾਲ ਭਾਵੇਂ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਹੀ ਬੈਠਾ ਆ, ਪਰ ਉਹਦੀ ਚੜ੍ਹਤ ਕਾਰਨ ਸਰਕਾਰਾਂ ਕੰਬੀਆਂ ਪਈਆਂ, ਸਰਕਾਰਾਂ ਹਿੱਲੀਆਂ ਪਈਆਂ, ਸਰਕਾਰਾਂ ਡਰਨ ਡਈਆਂ ਤੇ ਸਰਕਾਰਾਂ ਨੂੰ ਸਮਝ ਨਹੀਂ ਆ ਰਹੀ ਬਈ ਕੀਤਾ ਕੀ ਜਾਵੇ, ਕੀਤਾ ਕੀ ਜਾਵੇ। ਸੋ ਵੀਰੋ, ਸੋ ਵੀਰੋ ਇਹ ਗੱਲ ਤੁਹਾਨੂੰ ਸਮਝਣੀ ਪੈਣੀ ਆ, ਇਹ ਸਮਝਣਾ ਪੈਣਾ ਤੁਹਾਨੂੰ, ਇਹ ਸਰਕਾਰੀ ਚਾਲਾਂ ਸਮਝਣੀਆਂ ਪੈਣੀਆਂ ਆ। ਔਖੇ ਸੌਖੇ ਹੋ ਕੇ ਕਿੱਦਾਂ ਵੀ ਤੁਹਾਡੀ ਵੋਟ ਸਿੰਘ ਸਾਹਿਬ BHAI AMRITPAL SINGH ਦੇ ਭੁਲੇਖੇ ਕਿਸੇ ਹੋਰ ਨੂੰ ਨਾ ਜਾਵੇ, BHAI AMRITPAL SINGH ਨੂੰ ਹੀ ਤੁਹਾਡੀ ਵੋਟ ਜਾਵੇ, ਤੁਹਾਨੂੰ ਖਿਆਲ ਰੱਖਣਾ ਪੈਣਾ ਆ। ਸੋ ਮੇਰੇ ਖਡੂਰ ਸਾਹਿਬ ਦੇ ਵੀਰੋ, ਮੇਰੇ ਖਡੂਰ ਸਾਹਿਬ ਦੇ ਵੀਰੋ, ਮੇਰਾ ਵੀ ਹਲਕਾ ਖਡੂਰ ਸਾਹਿਬ ਹੀ ਆ ਤੇ ਆਪਾਂ ਪੂਰੀ ਗੱਡ ਕੇ ਸਪੋਰਟ ਕਰ ਰਹੇ ਹਾਂ ਭਾਈ ਸਾਹਿਬ ਦੇ ਹੱਕ 'ਚ, ਵੀਡੀਓ ਤੇ ਵੀਡੀਓ ਪਾਈ ਜਾ ਰਹੇ ਹਾਂ ਤੇ ਆਪਣਾ ਵੀਡੀਓ ਗੱਡ ਕੇ ਸ਼ੇਅਰ ਕਰ ਦਿਓ ਵੀਰੋ। ਤੇ ਵੋਟ ਸਾਰਿਆਂ ਦੀ ਆਪਣੀ ਸਿੰਘ ਸਾਹਿਬ BHAI AMRITPAL SINGH ਨੂੰ ਹੀ ਪੈਣੀ ਚਾਹੀਦੀ ਆ ਤੇ ਨੜਿਨਵੇਂ ਪਰਸੈਂਟ ਵੋਟਾਂ ਤੇ, ਘੱਟੋ ਘੱਟ ਨੜਿਨਵੇਂ ਪਰਸੈਂਟ ਵੋਟਾਂ ਤੇ ਭਾਈ ਸਾਹਿਬ ਜਿੱਤਣੇ ਚਾਹੀਦੇ ਆ। ਤੇ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜਾ ਦੂਜੇ ਵਾਲਾ ਅੰਮ੍ਰਿਤਪਾਲ ਖੜਾ ਕੀਤਾ ਆ, ਉਹ ਵਲਟੋਹੇ ਦਾ ਬੜਾ ਨਜ਼ਦੀਕੀ ਆ। ਆ ਹੁੰਦੀਆਂ ਚਾਲਾਂ, ਤੇ ਚਾਲਾਂ ਨਾ ਚੱਲਣ ਦਵੋ, ਸਿਆਣੇ ਬਣੋ, ਇਕੱਠੇ ਹੋ ਜਾਓ, ਆਪਸ ਵਿੱਚ ਲੜਨਾ ਨਹੀਂ। ਜਿਵੇਂ BHAI AMRITPAL SINGH ਦੇ ਮਾਤਾ ਜੀ ਪਿਤਾ ਜੀ ਕਹਿੰਦੇ ਉਵੇਂ ਹੀ ਕਰੋ, ਉਹਨਾਂ ਦੀ ਸਪੋਰਟ ਕਰੋ, ਉਹਨਾਂ ਦਾ ਕਿਹਾ ਮੰਨੋ, ਉਹਨਾਂ ਦੇ ਹਿਸਾਬ ਨਾਲ ਚੱਲੋ, ਤਾਂ ਕਿ ਆਪਣਾ ਸ਼ੇਰ ਇਲੈਕਸ਼ਨ ਜਿੱਤ ਕੇ ਬਾਹਰ ਆ ਸਕੇ ਤੇ ਪੰਜਾਬ ਨੂੰ ਇੱਕ ਨਵੀਂ ਤਰੱਕੀ ਦੀ ਰਾਹ ਤੇ ਲਿਜਾ ਸਕੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।